ਮਾਮਲਾ ਹੈ ਬਟਾਲਾ ਦੇ ਗਾਂਧੀ ਕੈਂਪ ਦਾ, ਜਿੱਥੋਂ ਦੇ ਰਹਿਣ ਵਾਲੇ ਪਰਮਜੀਤ ਸਿੰਘ ਪੰਮਾ ਪੁੱਤਰ ਲੇਟ ਸੰਤ ਰਾਮ, ਜੋ ਕਿ ਈ ਰਿਕਸ਼ਾ ਚਲਾਉਂਦਾ ਸੀ। ਜ਼ਿਕਰਯੋਗ ਹੈ ਕਿ ਅਪਾਹਿਜ ਪਰਮਜੀਤ ਸਿੰਘ ਪੰਮਾ, ਜੋ ਇੱਕ ਵਿਅਕਤੀ 250 ਰੁਪਏ ਕਿਰਾਇਆ ਕਰ ਉਸ ਨੂੰ ਉਸ ਦੇ ਠਿਕਾਣੇ ਤੇ ਪਹੁੰਚਾਉਣ ਲਈ ਗਿਆ, ਪਰ ਉਸ ਸਵਾਰੀ ਨੇ ਈ ਰਿਕਸ਼ਾ ਖੋਹਣ ਦੀ ਨੀਅਤ ਨਾਲ ਪਰਮਜੀਤ ਪੰਮਾ ਨੂੰ ਲੋਹ ਚੱਪ ਚ ਨਹਿਰ 'ਚ ਧੱਕਾ ਦੇ ਦਿੱਤਾ ਅਤੇ ਈ ਰਿਕਸ਼ਾ ਲੈ ਕੇ ਫਰਾਰ ਹੋ ਗਿਆ। ਮ੍ਰਿਤਕ ਦੇ ਪਿੱਛੇ ਉਹਦੀ ਪਤਨੀ ਸਰਬਜੀਤ ਕੌਰ, ਮਾਂ ਅਤੇ ਦੋ ਬੱਚੇ, ਇੱਕ 10 ਸਾਲ ਦਾ ਬੇਟਾ ਤੇ 13 ਸਾਲਾਂ ਬੇਟੀ ਹੈ। ਜਾਣਕਾਰੀ ਅਨੁਸਾਰ ਮ੍ਰਿਤਕ ਨੇ ਈ ਰਿਕਸ਼ਾ ਕਿਸ਼ਤਾਂ ਤੇ ਖਰੀਦਿਆ ਸੀ ਅਤੇ ਅਜੇ ਉਸ ਦੀਆਂ ਕਿਸ਼ਤਾਂ ਵੀ ਪੂਰੀ ਨਹੀਂ ਹੋਈਆਂ। ਉੱਥੇ ਹੀ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਤੇ ਮੁਹੱਲੇ ਦੇ ਮੋਹਤਬਾਰਾਂ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ। ਮੋਹਤਬਾਰਾਂ ਨੇ ਕਿਹਾ ਕਿ ਪਰਿਵਾਰਕ ਦੀ ਆਰਥਿਕ ਹਾਲਤ ਬਹੁਤ ਖਰਾਬ।
ਪਹਿਲਾਂ ਦੋ ਜਣੇ ਸਾਡੇ ਘਰ ਆਏ ਆ, ਸਰਦਾਰ ਜੇ ਆਏ ਆ, ਤੇ ਅਗਲੇ ਦਿਨ ਨਾ ਕੀ ਉਹ 7 ਵਜੇ ਨਾਲ ਕੰਮ ਤੇ ਚਲ ਗਿਆ ਆ।
ਕੌਣ?
ਮਤਲਬ ਮੇਰਾ ਘਰ ਵਾਲਾ ਪਰਮਜੀਤ ਕੰਮ ਤੇ ਚਲ ਗਿਆ 7 ਵਜੇ। ਆਪਾਂ ਉਡੀਕਦੇ ਰਹੇ ਸਾਰੀ ਦੁਪਹਿਰ, ਆਇਆ ਨਹੀਂ। ਸ਼ਾਮੀ ਵੀ ਉਡੀਕਦੇ ਰਹੇ, ਚਲ ਆ ਜਾਏਗਾ, ਕਿਤੇ ਦੂਰ ਗੇੜਾ ਲੈ ਕੇ ਗਿਆ ਆ, ਘਰ ਆਇਆ ਨਹੀਂ। ਅਗਲੇ ਦਿਨ ਅਸੀਂ ਫੇਰ ਉਡੀਕਦੇ ਰਹੇ, ਚਲ 10-11 ਵਜੇ ਆ ਜਾਏਗਾ, ਫੇਰ ਨਹੀਂ ਆਇਆ। ਅਸੀਂ ਫੇਰ ਰਿਪੋਰਟ ਲਿਖਾਣ ਗਏ ਚੁੰਗੀ ਤੇ, ਨਾ ਕਿ ਉੱਥੇ ਰਿਪੋਰਟ ਲਿਖਾ ਕੇ ਫੇਰ ਵੀ ਆਪਾਂ ਲੱਭਦੇ ਰਹੇ, ਨਾ ਕੀ ਇਹ ਧੁੱਪ ਸੜੀ ਵੱਲ ਗਏ ਆ, ਉੱਧਰੋਂ ਲੱਭਦੇ ਲੱਭਦੇ ਸਾਨੂੰ ਨਾ ਪੈਟਰੋਲ ਪੰਪ ਲੱਭਾ। ਉੱਥੇ ਸਾਡਾ ਉਹੀ ਸਰਦਾਰ ਭਾਈ ਨਾ ਕੀ ਨਾ ਸਾਡੇ ਆਟੋ ਦੇ ਆਲੇ ਦੁਆਲੇ ਘੁੰਮਣ ਡਿਆ ਸੀ, ਆਟੋ ਪਛਾਣ ਲਿਆ। ਉਹ ਫਿਰ ਨਾ ਕੀ ਉਹ ਉਹਨਾਂ ਨੂੰ ਕਿਹਾ ਸਾਡਾ ਆਟੋ ਆ। ਜਦੋਂ ਅਸੀਂ ਆਟੋ ਦੇ ਲਾਗੇ ਪਹੁੰਚੇ, ਉੱਥੇ ਸਾਰਾ ਕੁਛ ਬੈਟਰੀਆਂ ਵਗੈਰਾ ਸਾਰਾ ਕੁਛ ਕੱਢ ਲਿਆ ਦਾ ਸੀ ਉਹਨਾਂ ਨੇ। ਫਿਰ ਅਸੀਂ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਘਰ ਵਾਲਿਆਂ ਨੂੰ ਕੀਤਾ, ਉਹਨਾਂ ਨੇ ਆਏ ਆ। ਫਿਰ ਅਸੀਂ ਚੁੰਗੀ ਤੇ ਫੇਰ ਗਏ ਆ ਸਾਰੇ ਜਣੇ। ਫਿਰ ਉਹਨਾਂ ਨੇ ਦੱਸਿਆ ਬਾਪੂ ਨੇ ਤੇ ਮੇਰੇ ਜਵਾਈ ਨੇ ਸਾਰਾ ਕੁਛ ਇਹ ਕੀਤਾ ਆ। ਫਿਰ ਉਹ ਜਿਹੜਾ ਜਵਾਈ ਸਾਰੀ ਦਿਹਾੜੀ ਮੰਨਿਆ ਨਹੀਂ, ਫਿਰ ਰਾਤ ਮੰਨਿਆ ਜਾ ਕੇ, ਤੇ ਮੈਂ ਏਦਾਂ ਏਦਾਂ ਉਹਨੂੰ ਪੈਸੇ ਦਾ ਲਾਲਚ ਦੇ ਕੇ ਨਾ ਤੇ 250 ਚ ਤੇ ਮੈਂ ਉਹ ਪਿੰਡ ਚ ਲੈ ਗਿਆ ਆ। ਨਹਿਰ ਦੇ ਕੰਢੇ ਜਾ ਕੇ ਤੇ ਉਹਨੂੰ ਮੈਂ ਧੱਕਾ ਮਾਰਤਾ ਆ।
ਕਿੱਦਣ ਦੀ ਗੱਲ ਆ, ਕਿੱਦਣ ਦੇ ਘਰੋਂ ਗਏ?
ਘਰੋਂ ਪਰਸੋਂ ਦੇ ਗਏ ਦੇ ਆ, ਸ਼ਨੀਵਾਰ ਗਏ ਦੇ ਆ ਤੇ ਕੱਲ੍ਹ ਦੀ ਗੱਲ ਆ ਨਾ ਕੀ ਇਹ।
ਕੋਈ ਰੰਜਿਸ਼ ਹੀ ਉਹਨਾਂ ਦੀ ਕੀ ਉਹਨਾਂ ਨਾਲ?
ਨਹੀਂ ਸਰ।
ਕੀ ਚਾਹੁੰਦੇ ਹੋ?
ਇਨਸਾਫ ਦਿਓ ਹੁਣ, ਨਿੱਕੇ ਨਿੱਕੇ ਮੇਰੇ ਬੱਚੇ ਆ। ਸਾਡੇ ਕਿਸੇ ਨਾਲ ਮਾੜੀ ਨਹੀਂ, ਅਸੀਂ ਚੰਗੀ ਨਹੀਂ ਕੀਤੀ, ਆਪਣੀ ਮਿਹਨਤ ਕਰਕੇ ਖਾਂਦੇ ਦੇ।
ਕਿੰਨੇ ਬੱਚੇ ਤੁਹਾਡੇ?
ਦੋ ਬੇਟੇ, ਦੋ ਬੱਚੇ, ਇੱਕ ਬੇਟੀ, ਇੱਕ ਬੇਟਾ।
ਕਿੰਨੀ ਕਿੰਨੀ ਉਮਰ ਆ?
ਇੱਕ ਦੀ 13 ਸਾਲ ਹੈ, ਇੱਕ 10 ਸਾਲ ਦਾ ਹੈ।
ਮੇਰੇ ਤੇ ਆਪਣਾ ਪਰਮਜੀਤ ਪੰਮਾ, ਇਹ ਮੁੰਡਾ ਜਿਹੜਾ ਲੱਤੋਂ ਕਮਜ਼ੋਰ ਸੀ ਤੇ ਟੈਂਪੋ ਈ ਰਿਕਸ਼ਾ ਚਲਾਉਣ ਦਾ ਕੰਮ ਕਰਦਾ ਸੀ। ਇਹਨਾਂ ਦਾ ਮੈਨੂੰ ਪਰਸੋਂ ਇਹਦੇ ਭਰਾ ਦਾ ਅਜੀਤਪਾਲ ਨੇ ਕੱਲ੍ਹ ਮੇਰੇ ਨਾਲ ਗੱਲ ਕੀਤੀ ਆ ਤੇ ਮੇਰਾ ਭਰਾ ਜਿਹੜਾ ਵਾ ਇਹ ਕੱਲ੍ਹ ਦਾ, ਪਰਸੋਂ ਦਾ, 15 ਤਰੀਕ ਦਾ ਗਿਆ ਹੋਇਆ ਵਾ ਆਟੋ ਲੈ ਕੇ ਤੇ ਘਰ ਵਾਪਸ ਨਹੀਂ ਆਇਆ ਹੈਗਾ ਰਾਤ ਵੀ।
ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਚੌਂਕੀ 'ਚ ਇਤਲਾਹ ਕਰ ਦਿਓ ਤਾਂ ਗੁੰਮਸ਼ੁਦਗੀ ਦੀ ਰਿਪੋਰਟ ਕਰ ਵੀ ਸਾਡਾ ਬੰਦਾ ਘਰ ਨਹੀਂ ਵਾਪਸ ਆਇਆ। ਉਹ ਚੌਂਕੀ 'ਚ ਜਾ ਕੇ ਉਹਨਾਂ ਲਿਖਾਇਆ ਕਿ ਸਾਡਾ ਜੀ ਮੇਰਾ ਭਰਾ ਪਰਸੋਂ 15 ਤਰੀਕ ਦਾ ਘਰ ਗਿਆ ਹੈਗਾ ਸੀ ਤੇ ਉਹ ਘਰ ਵਾਪਸ ਨਹੀਂ ਆਇਆ ਹੈਗਾ। ਉੱਥੇ ਰਿਪੋਰਟ ਲਿਖਾ ਕੇ, ਐਪਲੀਕੇਸ਼ਨ ਲਿਖਾ ਕੇ ਇਹਨਾਂ ਨਾਲ ਬਾਅਦ 'ਚ ਦੇਖਭਾਲ ਕਰਨ ਲੱਗ ਪਏ। ਇਹਨਾਂ ਸਾਰੇ ਪੁੱਛਗਿੱਛ ਕਰਨ ਵਾਸਤੇ ਗਏ ਹੋਏ ਨੇ। ਇਹਨਾਂ ਨੂੰ ਧੁੱਪ ਸੜੀ ਪੈਟਰੋਲ ਪੰਪ ਤੇ ਆਪਣਾ ਜਿਹੜਾ ਵਾ ਈ ਰਿਕਸ਼ਾ ਉਹ ਦੇਖ ਲਿਆ ਵਾ। ਉਹਦੇ ਲਾਗੇ ਕੋਈ ਬਜ਼ੁਰਗ ਸੀ ਜਿਹੜਾ ਇਹਨਾਂ ਦੇ ਘਰ ਪਹਿਲਾਂ ਵੀ ਆ ਚੁੱਕਿਆ ਸੀ। ਇਹਨਾਂ ਨੇ ਉਹ ਬਜ਼ੁਰਗ ਨੂੰ ਵੀ ਪਹਿਚਾਣ ਲਿਆ ਸੀ। ਉਹ ਬਜ਼ੁਰਗ ਨੂੰ ਉਹਨਾਂ ਨੇ ਉੱਥੇ ਕਾਬੂ ਕਰ ਲਿਆ, ਨਾਲ ਹੀ ਉਹ ਈ ਰਿਕਸ਼ਾ ਫੜ ਲਿਆ ਆਪਣਾ ਕਿ ਇਹ ਈ ਰਿਕਸ਼ਾ ਤਾਂ ਸਾਡਾ ਵਾ। ਉਹਨਾਂ ਨੇ ਇੰਚਾਰਜ ਨੂੰ ਫੋਨ ਕੀਤਾ ਕਿ ਭਾਜੀ, ਅਸੀਂ ਬੰਦਾ ਫੜਿਆ ਵਾ, ਨਾਲ ਸਾਡਾ ਈ ਰਿਕਸ਼ਾ ਵੀ ਇੱਥੇ ਮਿਲ ਗਿਆ। ਚੌਂਕੀ ਇੰਚਾਰਜ ਸੁਖਰਾਜ ਸਿੰਘ ਜਿਹੜੇ ਨਾ ਸਿੰਬਲ ਚੌਂਕੀ ਵਾਲੇ, ਉਹ ਉਹਨਾਂ ਨਾਲ ਗਿਆ ਆਪਣੀ ਪੁਲਿਸ ਪਾਰਟੀ ਨਾਲ। ਉਹਨਾਂ ਆਪਣਾ ਬੰਦਾ ਫੜ ਕੇ ਤਬ ਚੌਂਕੀ ਲਿਆ ਕੇ ਬਿਠਾ ਲਿਆ। ਉਹਨੇ ਦੱਸਿਆ ਕਿ ਇਹ ਮੇਰਾ ਈ ਰਿਕਸ਼ਾ ਨਹੀਂ ਹੈਗਾ, ਇਹ ਪਹਿਲਾਂ ਮੇਰਾ ਈ ਰਿਕਸ਼ਾ ਮੇਰਾ ਪਹਿਲਾਂ ਚੋਰੀ ਹੋ ਚੁੱਕਿਆ ਤੇ ਇਹ ਮੇਰੇ ਜਵਾਈ ਦਾ ਕੰਮ ਹੈ, ਕਿਉਂਕਿ ਜਵਾਈ ਮੇਰੇ ਨਾਲ ਮੇਰਾ ਪਹਿਲਾਂ ਵੀ ਰਿਕਸ਼ਾ ਵੇਚਿਆ ਸੀ ਤੇ ਉਹ ਉਹਨਾਂ ਸਿੰਬਲ ਚੌਂਕੀ 'ਚ ਪਹਿਲਾਂ ਦੀ ਗੱਲਬਾਤ ਉਹਨਾਂ ਦੀ ਹੋਈ ਸੀ। ਤੇ ਉਹਨਾਂ ਨਾਲ ਬਾਅਦ 'ਚ ਉਹਨੂੰ ਜਰਮਨਜੀਤ ਜਿਹੜਾ ਉਹਦਾ ਜਵਾਈ ਸੀ, ਪੁਲਿਸ ਨੇ ਉਹਨੂੰ ਬੁਲਾਇਆ, ਉਹਨੇ ਉਹਨੂੰ ਜਾ ਕੇ ਫੜ ਕੇ ਲਿਆਂਦਾ ਘਰੋਂ। ਤੇ ਉਹਨਾਂ ਜਾ ਕੇ ਜਦੋਂ ਪੁੱਛਗਿੱਛ ਨਾਲ ਪੁਲਿਸ ਨੇ ਆਪਣੀ ਤਾਰਨਾ ਨਾਲ ਪੁੱਛਿਆ ਤੇ ਫਿਰ ਉਹਨਾਂ ਦੱਸਿਆ ਕਿ ਮੈਂ ਜਿਹੜਾ 250 ਰੁਪਏ ਵਿੱਚ ਆਪਣੇ ਨੂੰ ਕਰਾ ਕੇ ਖੜਿਆ ਸੀ, ਕਿਉਂਕਿ ਇਹ ਆਂਦਾ ਡੇਲੀ ਕੈਂਪ ਦੇ ਵਿੱਚ ਹੀ, ਤੇ ਉਹਨੂੰ ਜਾਣ ਪਛਾਣ ਹੀ ਉਹਨੇ ਪਹਿਲਾਂ ਹੀ ਕਿਤੇ ਲਾਈ ਦੀ ਸੀ, ਤਾਰ ਲਾਈ ਦੀ ਸੀ ਕਿ ਇਹ ਹੈ ਲੱਤੋਂ ਕਮਜ਼ੋਰ ਹੈ ਤੇ ਮੈਂ ਇਹਦਾ ਇਹ ਰਿਕਸ਼ਾ ਖੋਹਣਾ ਮੈਂ। ਉਹਨੇ ਬੱਸ ਸਟੈਂਡ ਜਾ ਕੇ ਤੇ ਉਹਦੇ ਕੋਲ ਈ ਰਿਕਸ਼ਾ ਕਰਾ ਕੇ 250 ਰੁਪਏ ਚ ਉਹਨੂੰ ਲੈ ਗਿਆ ਕਿ ਮੈਂ ਲੋਹ ਚੱਪ ਜਿਹੜਾ ਇਹਨਾਂ ਨੂੰ ਲੈਣਾ ਵਾ, ਸਮਾਨ ਲੈਣਾ ਕੋਈ। ਉਹਦੇ ਨਾਲ ਚੱਲ ਗਿਆ ਤਾਂ ਉੱਥੋਂ ਲੋਹ ਚੱਪ ਵਾਲੀ ਨਹਿਰ ਤੇ ਜਾ ਕੇ ਤੇ ਉਹਨੇ ਈ ਰਿਕਸ਼ਾ ਖੋਹ ਕੇ ਤੇ ਉਹਨੂੰ ਨਹਿਰ 'ਚ ਧੱਕਾ ਦੇ ਦਿੱਤਾ। ਅਸੀਂ ਬਾਅਦ 'ਚ ਰਾਤੀ ਸੇਖਵਾਂ ਥਾਣੇ 'ਚ ਉਹਨਾਂ ਦੇ ਨਾਂ ਦਾ ਜਿਹੜੀ ਪਰਚਾ ਦਰਜ ਕਰਾਇਆ। ਅਸੀਂ ਅੱਗੋਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਾਂਗੇ ਕਿ ਮਾਤੜ ਗਰੀਬ ਨੇ, ਇਹਨਾਂ ਦੀ ਵੱਧ ਤੋਂ ਵੱਧ ਜਿਹੜੀ ਮਦਦ ਹੋ ਸਕਦੀ ਹੈ ਨਾ ਕਰਨ, ਇਹਨਾਂ ਨੂੰ ਇਨਸਾਫ ਜੋ ਬੰਦਾ ਪਾਬੰਦੀ ਲਾਸ਼ ਬਰਾਮਦ ਕੀਤੀ ਜਾਵੇ।
ਲਾਸ਼ ਬਰਾਮਦ ਹੋਈ? ਲਾਸ਼ ਬਰਾਮਦ ਹੋਈ?
ਹਾਲੇ ਤੱਕ ਲਾਸ਼ ਨਹੀਂ ਮਿਲੀ ਜੀ। ਮੁੰਡੇ ਵੀ ਸਾਡੇ ਸਵੇਰ ਦੇ ਗਏ ਹੋਏ ਨੇ।